ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਅਮਿਤਾਭ ਬੱਚਨ ਤੇ Diljit Dosanjh ਦੇ ਬਾਰੇ 'ਚ। ਅਮਿਤਾਭ ਬੱਚਨ ਦੇ ਜਿਹੜੇ ਪੈਰ ਨੇ, ਉਹਨਾਂ ਨੂੰ ਛੂਹਿਆ ਹੈ, ਹੱਥ ਲਾਇਆ ਹੈ Diljit Dosanjh ਨੇ, ਠੀਕ ਹੈ। ਤੇ ਇੱਥੇ ਜੀ ਇਹਨੂੰ ਲੈ ਕੇ ਜਿਹੜਾ ਹੈ ਬਹੁਤ ਸਾਰੇ ਲੋਕ ਵਿਰੋਧ ਕਰਦੇ ਪਏ ਨੇ Diljit Dosanjh ਦਾ। Diljit Dosanjh ਦਾ ਵਿਰੋਧ ਕਿਉਂ ਕੀਤਾ ਜਾਂਦਾ ਪਿਆ ਹੈ? ਕਿ ਇਸ ਗੱਲ ਕਰਕੇ Diljit Dosanjh ਨੂੰ ਇਹ ਕਿਹਾ ਜਾਂਦਾ ਪਿਆ ਕਿ ਉਹਨੇ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਕਿਉਂ ਲਾਇਆ। ਅਜੇ ਤੁਹਾਡੇ ਨਾਲ ਇਹ ਬਹੁਤ ਅਹਿਮ ਕਿਸਮ ਦੀ ਅਪਡੇਟ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ ਹੈ, ਫਿਰ ਇਹਦੇ ਤੇ ਮਜ਼ੀਦ ਚਰਚਾ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Diljit Dosanjh Amitabh Bachchan ਦੇ ਪੈਰੀਂ ਕਿਉਂ ਪਿਆ? ਸੋਸ਼ਲ ਮੀਡੀਆ ਦੇ ਉੱਤੇ ਕਈ ਲੋਕਾਂ ਦੇ ਵੱਲੋਂ ਇਸ ਗੱਲ ਦੀ ਵਿਰੋਧਤਾ ਕੀਤੀ ਜਾ ਰਹੀ ਆ। ਉਹਨਾਂ ਦੇ ਵੱਲੋਂ Diljit Dosanjh ਨੂੰ ਮਾੜਾ ਚੰਗਾ ਵੀ ਕਿਹਾ ਜਾ ਰਿਹਾ। ਕੁਝ ਕੁ ਲੋਕ ਇਹ ਵੀ ਗੱਲ ਕਹਿੰਦੇ ਆ ਕਿ 83 ਸਾਲ ਦਾ ਬੰਦਾ ਹੋਵੇ ਅਮਿਤਾਭ ਬੱਚਨ ਤੇ 41 ਸਾਲ ਦਾ ਹੋਵੇ ਬੰਦਾ Diljit Dosanjh ਦੇ ਰੂਪ ਦੇ ਵਿੱਚ, ਵੱਡੇ ਦੇ ਪੈਰੀਂ ਹੱਥ ਅਸੀਂ ਛੋਟੇ ਅਕਸਰ ਲਾਉਂਦੇ ਹੀ ਹਾਂ, ਤੇ ਖਾਸ ਕਰਕੇ ਜਦੋਂ ਅਸੀਂ ਇੱਕੋ ਖੇਤਰ ਦੇ ਹੋਈਏ ਤੇ ਉਹ ਵੱਡਾ ਬੰਦਾ ਸਾਡੇ ਤੋਂ ਦੁੱਗਣੀ ਉਮਰ ਦਾ ਹੋਵੇ, ਸਾਡੇ ਨਾਲੋਂ ਕਈ ਗੁਣਾ ਵੱਧ ਫਿਲਮਾਂ ਦੇ ਵਿੱਚ, ਸਾਡੇ ਨਾਲੋਂ ਕਈ ਗੁਣਾ ਵੱਧ ਇਸ ਇੰਡਸਟਰੀ ਦੇ ਵਿੱਚ ਕੰਮ ਕੀਤਾ ਹੋਵੇ। ਪਰ ਜਿਹੜੇ ਇਸ ਪੈਰੀਂ ਹੱਥ ਦੇ ਵਿਰੋਧ ਦੇ ਵਿੱਚ ਆ, ਉਹਨਾਂ ਦਾ ਇਹ ਕਹਿਣਾ ਜੀ ਕਿ ਜੇ ਆਪਾਂ ਅਤੀਤ ਵੱਲ ਝਾਤ ਮਾਰੀਏ ਤਾਂ ਅਮਿਤਾਭ ਬੱਚਨ ਦਾ ਯੋਗਦਾਨ ਸਿੱਖ ਕਤਲੇਆਮ ਦੇ ਵਿੱਚ ਉਕਸਾਉਣ ਦੇ ਰੂਪ ਦੇ ਵਿੱਚ ਆ। ਜਦੋਂ ਸਿੱਖ ਕਤਲੇਆਮ ਹੋਇਆ, ਜਦੋਂ ਬੇਕਸੂਰ ਮਾਰੇ ਗਏ, ਜਦੋਂ ਜਿਨ੍ਹਾਂ ਦਾ ਕਸੂਰ ਕੋਈ ਨਹੀਂ ਇੱਕ ਪੈਸੇ ਦਾ ਵੀ, ਉਹਨਾਂ ਦਾ ਵੀ ਕਤਲੇਆਮ ਕੀਤਾ ਗਿਆ, ਉਸ ਵੇਲੇ ਅਮਿਤਾਭ ਬੱਚਨ ਨੇ ਤੇ ਕੁਝ ਕੁ ਹੋਰ ਲੋਕਾਂ ਨੇ ਗਲਤ ਭੂਮਿਕਾ ਅਦਾ ਕੀਤੀ ਆ, ਉਕਸਾਇਆ ਹੈਗਾ ਲੋਕਾਂ ਨੂੰ, ਤੇ ਸਮੇਂ-ਸਮੇਂ ਦੇ ਉੱਤੇ ਇਸ ਗੱਲ ਦੀ ਚਰਚਾ ਜਿਹੜੀ ਉਹ ਮੀਡੀਆ ਦੇ ਵਿੱਚ ਛਿੜਦੀ ਰਹਿੰਦੀ ਆ। ਪਰ ਜਿਹੜਾ ਪੱਖ ਦੇ ਵਿੱਚ ਆ ਵੀ ਭਾਈ Diljit Dosanjh ਨੇ ਗਲਤ ਕੁਝ ਨਹੀਂ ਕੀਤਾ, ਉਹ ਪੱਖ ਇਹ ਕਹਿੰਦਾ ਕਿ ਭਾਈ ਦਿਲਜੀਤ ਨੇ ਇੱਕ ਫਾਦਰ ਫਿਗਰ ਬੰਦੇ ਦੀ ਇੱਜ਼ਤ ਕੀਤੀ ਆ। ਦਿਲਜੀਤ ਪੰਜਾਬ ਦਾ ਪੁੱਤ ਆ, ਦਸਤਾਰ ਸਜਾਉਣ ਵਾਲਾ ਪੁੱਤ ਆ। ਜੇ ਉਹ ਅੱਜ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਬੈਠਾ, ਜੇ ਉਹਦੇ ਵੱਲੋਂ 50 ਲੱਖ ਰੁਪਈਆ ਜਿੱਤਿਆ ਗਿਆ ਤੇ ਉਹ 50 ਲੱਖ ਰੁਪਈਆ ਉਹਦੇ ਵੱਲੋਂ ਗਲੋਬਲ ਸਿੱਖ ਸੁਸਾਇਟੀ ਨੂੰ ਦੇਣ ਦਾ ਐਲਾਨ ਕੀਤਾ ਗਿਆ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਗਲੋਬਲ ਸੁਸਾਇਟੀ ਨੂੰ, ਤਾਂ ਇਹ ਬਹੁਤ ਵੱਡੀ ਗੱਲ ਹੈ, ਇਹ ਛੋਟੀ ਨਹੀਂ। ਤੇ ਦਿਲਜੀਤ ਨੇ ਇਹ ਵੀ ਗੱਲ ਕਹੀ ਆ ਵੀ ਪੈਸੇ ਇਕੱਲੇ ਜਿੱਤਣ ਦੀ ਗੱਲ ਨਹੀਂ ਸੀ, ਇੰਨੇ ਕੁ ਪੈਸਿਆਂ ਦੀ ਮਦਦ ਤਾਂ ਅਸੀਂ ਖੁਦ ਵੀ ਕਰ ਸਕਦੇ ਹਾਂ ਜਾਂ ਕੀਤੀ ਵੀ ਆ, ਜਾਂ ਹੋਰ ਵੀ ਇਸ ਤੋਂ ਵੱਧ ਵੀ ਕਰ ਸਕਦੇ ਆ, ਪਰ ਅਸੀਂ ਚਾਹੁੰਦੇ ਸੀ ਕਿ ਭਾਰਤ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੀ ਗੱਲ ਚੱਲੇ। ਇੱਥੇ ਜਿਹੜਾ QR code ਦਿੱਤਾ ਸੀ, ਉਹਦੇ ਰਾਹੀਂ ਦੁਨੀਆ ਭਰ ਦੇ ਵਿੱਚ ਜਾਂ ਭਾਰਤ ਭਰ ਦੇ ਵਿੱਚ ਜਿੱਥੇ ਵੀ ਲੋਕ ਵਸਦੇ ਆ, ਉਹ ਇੱਥੇ ਪੰਜਾਬੀਆਂ ਦੀ ਮਦਦ ਕਰਨ। ਤੇ ਸਾਡੀ ਭਾਵਨਾ ਇਹ ਸੀ। ਜਦੋਂ ਹੁਣ ਉਹਦਾ ਵਿਰੋਧ ਸ਼ੁਰੂ ਹੋ ਗਿਆ ਕਿ ਭਾਈ ਆਸਟ੍ਰੇਲੀਆ ਵਾਲਾ ਸ਼ੋਅ ਨਹੀਂ ਹੋਣ ਦੇਣਾ, ਭਾਈ ਇਹਦਾ ਜੰਮ ਕੇ ਵਿਰੋਧ ਕਰੋ, ਇਹਦਾ ਖੂਬ ਵਿਰੋਧ ਕਰੋ, ਤਾਂ ਉਹਨੇ ਇਹ ਵੀ ਗੱਲ ਕਹੀ ਆ ਕਿ ਨਾ ਤਾਂ ਮੈਂ ਕਿਸੇ ਗੀਤ ਦੇ ਪ੍ਰਚਾਰ ਲਈ ਗਿਆ ਸੀ, ਨਾ ਮੈਂ ਕਿਸੇ ਫਿਲਮ ਦੀ ਪ੍ਰਮੋਸ਼ਨ ਵਾਸਤੇ ਗਿਆ, ਮੈਂ ਪੰਜਾਬ ਦੇ ਹੜ੍ਹ ਪੀੜਤਾਂ ਦਾ ਮੁੱਦਾ ਚੁੱਕਣ ਤੇ ਜਿੰਨੇ ਵੀ ਵੱਧ ਤੋਂ ਵੱਧ ਪੈਸੇ ਇਕੱਠੇ ਹੁੰਦੇ ਆ, ਇਹ ਇਕੱਠੇ ਕਰਕੇ ਇਹਨਾਂ ਹੜ੍ਹ ਪੀੜਤਾਂ ਦੀ ਝੋਲੀ ਦੇ ਵਿੱਚ ਪਾਉਣ ਵਾਸਤੇ ਗਿਆ ਸੀ, ਤੇ ਮੈਂ ਕੋਈ ਅਹਿਸਾਨ ਨਹੀਂ ਕੀਤਾ, ਇਹ ਮੇਰਾ ਆਪਣਾ ਫਰਜ਼ ਬਣਦਾ ਸੀ। ਪਰ ਅਮਿਤਾਭ ਬੱਚਨ ਦਾ ਤੁਹਾਨੂੰ ਚੇਤੇ ਹੋਣਾ ਇੱਕ ਖਤ ਸਾਹਮਣੇ ਆਇਆ ਸੀ, 3 ਸਫ਼ਿਆਂ ਦਾ ਖਤ। ਇਹ ਕੁਝ ਕੁ ਵਰੇ ਪਹਿਲਾਂ ਦੀ ਗੱਲ ਹੈ, ਜਦੋਂ ਮੇਰਾ ਖਿਆਲ ਆ ਵੀ ਉਹਨੇ 11-12 ਕਰੋੜ ਰੁਪਈਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ ਸੀ, ਜਦੋਂ ਕਰੋਨਾ ਮਹਾਮਾਰੀ ਦਾ ਦੌਰ ਸੀ। ਉਸ ਵੇਲੇ ਰੌਲਾ ਬਹੁਤ ਪਿਆ ਵੀ ਦਿੱਲੀ ਕਮੇਟੀ ਨੇ ਇਹ ਕਿਉਂ ਪੈਸੇ ਹਾਸਲ ਕੀਤੇ, ਇਹ ਕਿਉਂ ਪੈਸੇ ਵਸੂਲ ਕੀਤੇ। ਅਮਿਤਾਭ ਬੱਚਨ ਵਰਗੇ ਬੰਦੇ ਦੇ ਕੋਲੋਂ, ਜਿਹਨੇ ਸਿੱਖਾਂ ਦਾ ਘਾਣ ਕਰਵਾਇਆ, ਉਹਦੇ ਕੋਲੋਂ ਪੈਸੇ ਕਿਉਂ ਲਏ? ਫਿਰ ਇੱਕ 3 ਸਫ਼ਿਆਂ ਦਾ ਸੋਸ਼ਲ ਮੀਡੀਆ ਦੇ ਉੱਤੇ ਪੱਤਰ ਵਾਇਰਲ ਹੋਇਆ ਸੀ। ਉਸ ਪੱਤਰ ਵਿਚਲੀਆਂ ਗੱਲਾਂ ਜਿਹੜੀਆਂ ਉਹ ਮੈਂ ਪੜ੍ਹੀਆਂ, ਕੱਲ੍ਹ ਵੀ ਪੜ੍ਹੀਆਂ, ਅੱਜ ਵੀ, ਤੇ ਪੜ੍ਹੀਆਂ ਉਦੋਂ ਵੀ ਸੀ। ਉਸ ਪੱਤਰ ਦੇ ਵਿੱਚ 3 ਸਫ਼ਿਆਂ ਦੇ ਖੱਤ ਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਗਾਂਧੀ ਨਹਿਰੂ ਪਰਿਵਾਰ ਦੇ ਨਾਲ ਮੇਰੇ ਨੇੜਲੇ ਰਿਸ਼ਤੇ ਸਨ ਤੇ ਹਨ, ਪਰ ਮੈਂ ਕਦੇ ਸਿੱਖਾਂ ਦਾ ਘਾਣ ਕਰਵਾਉਣ ਬਾਰੇ, ਸਿੱਖ ਕਤਲੇਆਮ ਦੇ ਬਾਰੇ ਕਦੇ ਸੋਚ ਵੀ ਨਹੀਂ ਸਕਦਾ। ਮੈਂ ਵੀ ਸਿੱਖਾਂ ਦਾ, ਪੰਜਾਬੀਆਂ ਦਾ, ਪੰਜਾਬ ਦਾ ਓਨਾ ਹੀ ਕਦਰਦਾਨ ਆ ਜਿੰਨਾ ਕਿ ਦੁਨੀਆ ਭਰ ਦੇ ਵਿੱਚ ਵਸਦਾ ਹਰ ਬਸ਼ਿੰਦਾ। ਇਹਦੇ 'ਚ ਇਹ ਵੀ ਗੱਲ ਕਹੀ ਗਈ ਸੀ ਕਿ ਉਦੋਂ ਜਿਹੜਾ ਸਿੱਖ ਕਤਲੇਆਮ ਹੋਇਆ, ਇਹ ਉਸ ਦੌਰ ਦਾ ਇੱਕ ਕਾਲਾ ਅਧਿਆਇ ਸੀ, ਜਿਹਦੇ ਉੱਤੇ ਸਾਨੂੰ ਸਭ ਨੂੰ ਅਫਸੋਸ ਹੈ, ਸਾਨੂੰ ਸਭ ਨੂੰ ਦੁੱਖ ਹੈ। ਪਰ ਜਿਹੜਾ ਦੂਜਾ ਪੱਖ ਉਹ ਇਹ ਗੱਲ ਕਹਿਣਾ ਵੀ ਭਾਈ ਅਮਿਤਾਭ ਬੱਚਨ ਤਾਂ ਇਹ ਡਰਾਮੇਬਾਜ਼ੀ ਕਰਦਾ, ਅਮਿਤਾਭ ਬੱਚਨ ਦੀਆਂ ਇਹਨਾਂ ਗੱਲਾਂ ਦੇ ਵਿੱਚ ਕੋਈ ਸੱਚਾਈ ਨਹੀਂ ਆ। ਹਰ ਬੰਦਾ ਕੁਝ ਨਾ ਕੁਝ ਗਲਤ ਕਰਕੇ ਬਾਅਦ ਦੇ ਵਿੱਚ ਖੁਦ ਨੂੰ ਸੁਥਰਾ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਆ। ਮੇਰੇ ਕੋਲੇ ਕੁਝ ਕੁ ਵੇਰਵਾ, ਕਿਉਂਕਿ ਜਿਹੜਾ ਉਦੋਂ ਖਤ ਲਿਖਿਆ ਗਿਆ ਸੀ, ਉਹ ਖਤ ਮਹਾਰਾਸ਼ਟਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਦੇ ਰਾਹੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਭੇਜਿਆ ਗਿਆ ਸੀ। ਉਹ 3 ਸਫ਼ਿਆਂ ਦੇ ਖੱਤ ਦੇ ਵਿੱਚ ਸਾਰੇ ਮਨ ਦੀ ਵੇਦਨਾ ਅਮਿਤਾਭ ਬੱਚਨ ਨੇ ਲਿਖੀ ਸੀ ਕਿ ਮੇਰੀ ਨੇੜਤਾ ਜ਼ਰੂਰ ਰਹੀ ਹੈ ਗਾਂਧੀ ਪਰਿਵਾਰ ਦੇ ਨਾਲ, ਨਹਿਰੂ ਪਰਿਵਾਰ ਦੇ ਨਾਲ, ਪਰ ਜੋ ਕੁਝ ਮੇਰੇ ਬਾਰੇ ਸੋਚਿਆ ਜਾ ਰਿਹਾ ਇਹ ਕਦੇ ਮੈਂ ਕੀਤਾ ਨਹੀਂ, ਇਹ ਕਦੇ ਮੈਂ ਕਰਨਾ ਨਹੀਂ, ਮੇਰੇ ਲਈ ਤਾਂ ਇਹ ਸੋਚਣਾ ਹੀ ਬਹੁਤ ਮਾੜੀ ਗੱਲ ਆ। ਫਿਰ ਉਹਨੇ ਇਹ ਵੀ ਗੱਲ ਕਹੀ ਸੀ ਕਿ ਵਿਰਾਸਤ ਖਾਲਸਾ ਦੀ ਜਦੋਂ ਉਦਘਾਟਨ ਹੋਣਾ ਸੀ ਅਨੰਦਪੁਰ ਸਾਹਿਬ ਦੇ ਵਿੱਚ, ਉਦੋਂ ਮੈਨੂੰ ਬੁਲਾਇਆ ਗਿਆ ਸੀ, ਸਰਕਾਰ ਦੇ ਵੱਲੋਂ ਮੈਨੂੰ ਸੱਦਾ ਭੇਜਿਆ ਗਿਆ, ਮੈਂ ਆਉਣ ਦਾ ਪ੍ਰੋਗਰਾਮ ਵੀ ਬਣਾ ਲਿਆ, ਪਰ ਮੈਂ ਇਸ ਕਰਕੇ ਨਹੀਂ ਆਇਆ ਤਾਂ ਜੋ ਇੱਥੇ ਕੋਈ ਗਲਤ ਗੱਲ ਨਾ ਹੋਵੇ, ਤਾਂ ਜੋ ਇੱਥੇ ਭਾਵਨਾ ਨਾ ਗਲਤ ਜਾਵੇ, ਤਾਂ ਜੋ ਇੱਥੇ ਕੋਈ ਸਮੱਸਿਆ ਨਾ ਖੜੀ ਹੋਵੇ। ਇਸ ਕਰਕੇ ਮੈਂ ਚਾਹੁੰਦਾ ਹੋਇਆ ਵੀ ਉਸ ਵੇਲੇ ਆਇਆ ਨਹੀਂ। 2011 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਦੇ ਉੱਤੇ ਇਹ ਜਿਹੜਾ ਖਤ ਲਿਖਿਆ ਗਿਆ ਸੀ, ਉਹਦੇ ਵੇਰਵੇ ਮੈਂ ਤੁਹਾਨੂੰ ਦੱਸ ਹੀ ਦਿੱਤੇ ਆ। ਉਹਨਾਂ ਨੇ, ਅਮਿਤਾਭ ਬੱਚਨ ਨੇ ਆਪਦੇ ਤੇ ਲੱਗੇ ਦੋਸ਼ਾਂ ਨੂੰ ਖਾਰਜ ਕੀਤਾ ਸੀ ਤੇ ਅਮਿਤਾਭ ਬੱਚਨ ਦਾ ਜਿਹੜਾ ਇਹ ਪੱਤਰ ਆ, ਇਹ ਇੰਟਰਨੈਟ ਦੇ ਉੱਤੇ ਅੱਜ ਵੀ ਤੁਹਾਨੂੰ ਘੁੰਮਦਾ ਫਿਰਦਾ ਮਿਲ ਸਕਦਾ ਤੇ ਇਹਦੇ ਵਿੱਚ ਲਿਖਿਆ ਗਿਆ ਕਿ ਭੀੜ ਨੂੰ ਉਕਸਾਉਣ ਵਾਲੀ ਗੱਲ ਦੇ ਉੱਤੇ ਮੈਂ ਸਪਸ਼ਟੀਕਰਨ ਦਿੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਿੰਦਰ ਸਿੰਘ ਬਾਵਾ ਦੇ ਮਾਧਿਅਮ ਰਾਹੀਂ ਇਹ ਅਕਾਲ ਤਖਤ ਸਾਹਿਬ ਨੂੰ ਭੇਜਿਆ ਗਿਆ ਸੀ। ਅਮਿਤਾਭ ਬੱਚਨ ਨੇ ਇਹਦੇ ਵਿੱਚ ਸਾਫ਼ ਇਹ ਗੱਲ ਕਹੀ ਕਿ ਸਿੱਖ ਕੌਮ ਨੂੰ ਠੇਸ ਪਹੁੰਚਾਉਣ ਬਾਰੇ ਮੈਂ ਸੋਚ ਵੀ ਨਹੀਂ ਸਕਦਾ। 1984 ਦੇ ਵਿੱਚ ਸਿੱਖ ਕਤਲੇਆਮ ਦੌਰਾਨ ਹਿੰਸਾ ਭੜਕਾਉਣ ਦੇ ਜਿਹੜੇ ਦੋਸ਼ ਮੇਰੇ ਉੱਤੇ ਲੱਗੇ ਆ, ਇਹ ਬਿਲਕੁਲ ਗਲਤ ਆ। ਇਹ ਖੱਤ ਉਸ ਵੇਲੇ ਸਾਹਮਣੇ ਆਇਆ ਜਦੋਂ ਅਮਿਤਾਭ ਬੱਚਨ ਦੇ ਵੱਲੋਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ 12 ਕਰੋੜ ਰੁਪਏ ਦਾ ਦਾਨ ਦਿੱਤਾ ਗਿਆ ਸੀ। ਮਨਜੀਤ ਸਿੰਘ ਜੀਕੇ ਨੇ ਇਸ ਸੰਦਰਭ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਮਨਜਿੰਦਰ ਸਿੰਘ ਸਿਰਸਾ ਦੇ ਖਿਲਾਫ ਵੀ ਖੱਤ ਦਿੱਤਾ ਸੀ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਹ ਦਾਨ ਸਿੱਖ ਰਵਾਇਤਾਂ ਦੇ ਖਿਲਾਫ ਹੈ ਕਿਉਂਕਿ ਅਮਿਤਾਭ ਬੱਚਨ ਸਿੱਖ ਵਿਰੋਧੀ ਹੈ।
ਅਮਿਤਾਭ ਬੱਚਨ ਸੱਚ ਬੋਲ ਰਿਹਾ 2011 ਦੇ ਵਿੱਚ ਜਾਂ ਝੂਠ ਬੋਲ ਰਿਹਾ 2011 ਦੇ ਵਿੱਚ, ਅਮਿਤਾਭ ਬੱਚਨ ਦੇ ਮਨ ਦੇ ਵਿੱਚ ਚੋਰ ਹੈ ਜਾਂ ਨਹੀਂ, ਇਹਦੇ ਬਾਰੇ ਨਾ ਮੈਂ ਜਾਣਦਾ, ਨਾ ਆਪਾਂ ਕੁੱਲ ਪੰਜਾਬੀ ਜਾਣਦੇ ਹਾਂ, ਕੁੱਲ ਸਿੱਖ ਭਾਈਚਾਰਾ ਜਾਣਦੇ ਹਾਂ। ਪਰ ਅਸੀਂ ਇਸ ਗੱਲ ਨੂੰ ਜ਼ਰੂਰ ਜਾਣਦੇ ਹਾਂ, ਜਿਹਨੇ ਵੀ ਗਲਤ ਕੰਮ ਕੀਤਾ ਹੁੰਦਾ, ਕੁਦਰਤ ਉਹਦੇ ਕੋਲੋਂ ਹਿਸਾਬ ਲੈਂਦੀ ਆ। ਤੇ ਜੇਕਰ ਨਾ ਯਕੀਨ ਹੋਵੇ, ਜਿਨ੍ਹਾਂ ਨੇ ਸਿੱਖ ਕਤਲੇਆਮ ਦੇ ਵਿੱਚ ਯੋਗਦਾਨ ਪਾਇਆ, ਜਿਨ੍ਹਾਂ ਨੇ ਮਾੜੀਆਂ ਕਰਤੂਤਾਂ ਕੀਤੀਆਂ, ਉਹਨਾਂ ਦਾ ਅੱਜ ਹਸ਼ਰ ਕੀ ਆ, ਸਿਆਸੀ ਤੌਰ ਦੇ ਉੱਤੇ ਵੀ, ਸਰੀਰਕ ਤੌਰ ਦੇ ਉੱਤੇ ਵੀ ਤੇ ਪਰਿਵਾਰਕ ਤੌਰ ਦੇ ਉੱਤੇ ਵੀ। ਜਿੱਥੇ ਸਾਡੇ ਵਰਗੇ ਆਮ ਮਨੁੱਖਾਂ ਦੀ ਬੇਵੱਸੀ ਹੁੰਦੀ ਆ, ਉਸ ਥਾਂ ਦੇ ਉੱਤੇ ਅਸੀਂ ਰੱਬ ਦੀ ਕਰਨੀ ਦੇ ਉੱਤੇ ਗੱਲ ਛੱਡਦੇ ਹੁੰਦੇ ਆ ਵੀ ਮਹਾਰਾਜ ਆਪੇ ਦੇਖੂ। ਇਸ ਅਦਾਲਤ ਦੇ ਵਿੱਚੋਂ, ਦੁਨਿਆਵੀ ਅਦਾਲਤ ਦੇ ਵਿੱਚੋਂ ਤਾਂ ਬੰਦਾ ਬਚ ਗਿਆ, ਪਰ ਬਾਬੇ ਦੀ ਅਦਾਲਤ ਦੇ ਵਿੱਚੋਂ ਨਹੀਂ ਬਚ ਸਕੂਗਾ। ਆਪਾਂ ਅਕਸਰ ਇਹ ਗੱਲ ਕਹਿੰਦੇ ਆ। ਇਹ ਗੱਲ ਹੋ ਗਈ ਇੱਕ। ਦੂਜੀ ਗੱਲ ਇਹ ਆ ਕਿ ਅਮਿਤਾਭ ਬੱਚਨ ਦੀਆਂ ਪੰਜਾਬੀਆਂ ਨੇ ਫਿਲਮਾਂ ਵੀ ਬਹੁਤ ਦੇਖੀਆਂ। 1984 ਕਤਲੇਆਮ ਦੇ ਵਿੱਚ ਉਹਨੇ ਕੀ ਕੀਤਾ, ਕੀ ਨਹੀਂ ਕੀਤਾ, ਉਹਨੇ ਤਾਂ ਗੱਲ ਕਹਿਤੀ ਵੀ ਭਾਈ ਮੈਂ ਨਹੀਂ ਆਹ ਕੁਝ ਕੀਤਾ। ਜੇ ਉਹਨੇ ਕੁਝ ਕੀਤਾ ਵੀ ਆ, ਫਿਰ ਵੀ ਪੰਜਾਬੀਆਂ ਨੇ ਫਿਲਮਾਂ ਬਹੁਤ ਵੇਖੀਆਂ। ਅਮਿਤਾਭ ਬੱਚਨ ਦਾ ਕੌਣ ਬਣੇਗਾ ਕਰੋੜਪਤੀ ਪ੍ਰੋਗਰਾਮ ਪੰਜਾਬੀ ਵੀ ਵੇਂਹਦੇ ਆ। ਅਮਿਤਾਭ ਬੱਚਨ ਦੇ ਵੱਲੋਂ ਕੀਤੀਆਂ ਗਈਆਂ ਗਤੀਵਿਧੀਆਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਪੰਜਾਬੀ ਵੀ ਵੇਂਹਦੇ ਆ। ਅਮਿਤਾਭ ਬੱਚਨ ਨੇ Diljit Dosanjh ਨੂੰ ਸਵਾਲ ਕੀਤੇ, ਉੱਥੇ ਬੜਾ ਵਧੀਆ ਉਹਨਾਂ ਨੇ ਪ੍ਰੋਗਰਾਮ ਪੇਸ਼ ਕੀਤਾ, ਇਹਨੂੰ ਵੀ ਪੰਜਾਬੀਆਂ ਨੇ ਵੇਖਿਆ। ਘਰ ਘਰ ਦੇ ਵਿੱਚ ਇਹਦੀ ਗੱਲ ਚੱਲੀ ਆ। ਹਾਂ, ਇਹ ਗੱਲ ਜ਼ਰੂਰ ਆ ਕਿ ਹਰ ਸਮਾਜ ਦੇ ਵਿੱਚ, ਖਾਸ ਕਰਕੇ ਪੰਜਾਬੀ ਸਮਾਜ ਦੇ ਵਿੱਚ ਵੱਖੋ ਵੱਖਰੇ ਵਿਚਾਰਾਂ ਵਾਲੇ ਭੈਣਾਂ ਵੀਰ ਵਸਦੇ ਆ, ਪਰ ਸਾਨੂੰ ਆਪਣੇ ਬੰਦੇ ਦੀ ਮਿੱਟੀ ਪੱਟਣ ਤੋਂ ਗੁਰੇਜ਼ ਕਰਨਾ ਚਾਹੀਦਾ। ਜਦੋਂ ਅਸੀਂ ਕਿਸੇ ਵੀ ਬੰਦੇ ਦਾ ਕੋਈ ਐਨਾਲਿਸਿਸ ਕਰਨਾ ਹੋਵੇ, ਉਹਦੇ ਲਈ ਸਾਨੂੰ ਸਮਾਂ ਚਾਹੀਦਾ ਹੁੰਦਾ। ਪਰ ਸਾਡੇ ਪੰਜਾਬੀ ਸਮਾਜ ਦੀ ਇੱਕ ਆਦਤ ਆ, ਅਸੀਂ ਸਮਾਂ ਨਹੀਂ, ਅਸੀਂ ਇਧਰਲੇ ਪਾਸੇ ਨੂੰ ਜਾਂ ਇਧਰਲੇ ਪਾਸੇ ਨੂੰ। ਦਿਲਜੀਤ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ, ਬੱਲੇ ਬੱਲੇ ਹੋ ਗਈ। ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਏ, ਬਹੁਤ ਮਾੜੀ ਗੱਲ ਹੋ ਗਈ। ਦਿਲਜੀਤ ਨੇ ਵਿਦੇਸ਼ਾਂ ਦੇ ਵਿੱਚ ਪੰਜਾਬੀ ਆ ਗਏ ਕਹਿਤਾ, ਕਮਾਲ ਕਰਤੀ। Diljit Dosanjh ਨੇ ਆਹ ਗੱਲ ਕਹਿਤੀ, ਬੇੜਾ ਗਰਕ ਕਰਤਾ। ਆਪਾਂ ਐ ਨਾਲ ਦੀ ਨਾਲ ਹੀ ਸਰਟੀਫਿਕੇਟ ਨਾ ਵੰਡਿਆ ਕਰੀਏ। ਦਿਲਜੀਤ ਨੇ ਬਹੁਤ ਸੋਹਣੇ ਕੰਮ ਕੀਤੇ ਆ। ਦਿਲਜੀਤ ਅੱਜ ਦੀ ਤਰੀਕ ਦੇ ਵਿੱਚ ਪੰਜਾਬੀਆਂ ਦਾ ਸੁਪਰਸਟਾਰ ਆ। ਦਿਲਜੀਤ ਨੇ ਬਹੁਤ ਵੱਡੀ ਪਛਾਣ ਖੱਟੀ ਆ ਤੇ ਅੱਜ ਬਹੁਤ ਸਾਰੇ ਲੋਕ ਐਸੇ ਵੀ ਆ ਜਿਨ੍ਹਾਂ ਨੇ ਪਹਿਲਾਂ ਪੰਜਾਬੀ ਗਾਣੇ ਘੱਟ ਸੁਣੇ ਸੀ, ਉਹ ਦਿਲਜੀਤ ਕਰਕੇ ਪੰਜਾਬੀ ਗਾਣੇ ਵੀ ਸੁਣਨ ਲੱਗੇ ਆ। ਸਾਨੂੰ ਇਸ ਮੁੰਡੇ ਦੇ ਉੱਤੇ, ਇਸ ਸਰਦਾਰ ਦੇ ਉੱਤੇ, ਇਸ ਵੀਰ ਦੇ ਉੱਤੇ ਮਾਣ ਕਰਨਾ ਚਾਹੀਦਾ। ਮੈਂ ਕਿਸੇ ਦੇ ਪ੍ਰਤੀ ਕੋਈ ਉਲਾਰਵਾਦੀ ਨਹੀਂ, ਪਰ ਪੈਰੀਂ ਹੱਥ ਲਾਉਣਾ ਪੁਰਾਣੀਆਂ ਪ੍ਰਾਪਤੀਆਂ ਦੇ ਉੱਤੇ ਕਾਂਟਾ ਫਰਮਾਉਣ ਵਾਲੀ ਗੱਲ ਨਹੀਂ ਹੁੰਦੀ। ਜੇ ਪੈਰੀਂ ਹੱਥ ਲਾਉਣ ਦਾ ਮੌਕਾ ਮਿਲਿਆ, ਇਹ ਇਸ ਕਰਕੇ ਮੌਕਾ ਮਿਲਿਆ ਕਿਉਂਕਿ ਉਹਨੇ ਨਾਂ ਬਹੁਤ ਖੱਟਿਆ। ਜੇ ਉਹਨੇ ਨਾਂ ਨਾ ਖੱਟਿਆ ਹੁੰਦਾ, ਉਹਨੂੰ ਕਿਸੇ ਨੇ ਦਰਸ਼ਕਾਂ ਦੇ ਵਿੱਚ ਬਹਿਣ ਨਹੀਂ ਸੀ ਦੇਣਾ। ਆਪਾਂ ਕਿੰਨਾ ਕੁ ਬਹਿ ਸਕਦੇ ਹਾਂ? ਜੇ ਉਹ ਉਸ ਥਾਂ ਦੇ ਉੱਤੇ ਗਿਆ, ਆਪਣੀਆਂ ਕੁੱਲ ਪ੍ਰਾਪਤੀਆਂ ਦੇ ਕਰਕੇ ਗਿਆ। ਉਹਨੇ ਉੱਥੇ ਜਾ ਕੇ ਵੀ ਗੀਤ ਗਾਇਆ, ਮੈਂ ਹੂੰ ਪੰਜਾਬ। ਉਹਨੇ ਉੱਥੇ ਜਾ ਕੇ ਬਾਬੇ ਨਾਨਕ ਦੀ ਉਸਤਤ ਵਾਲਾ ਗੀਤ ਵੀ ਗਾਇਆ। ਸੋ ਗੱਲ ਸਿਰਫ ਇੰਨੀ ਹੈ ਜੀ ਕਿ ਆਪਾਂ ਬੇਲੋੜੀ ਕਿਸੇ ਦੀ ਮਿੱਟੀ ਪੱਟਣ ਦੇ ਨਾਲੋਂ ਇਹ ਸੋਚਿਆ ਕਰੀਏ ਵੀ ਇਹ ਬੰਦੇ ਨੇ ਹੁਣ ਤੱਕ ਕੁੱਲ ਕੰਮ ਕਿੰਨੇ ਕੀਤੇ ਆ, ਕਿਹੋ ਜਿਹੇ ਕੰਮ ਕੀਤੇ ਆ, ਕੀ ਇਹਦੇ ਵੱਲੋਂ ਕੀਤੇ ਗਏ ਕੰਮਾਂ ਦੇ ਵਿੱਚੋਂ ਕੋਈ ਇਹੋ ਜਿਹੀ ਸਾਜ਼ਿਸ਼ ਲੱਭੀ ਆ?
ਓਕੇ ਜੀ, ਇਹ ਰਿਪੋਰਟ ਤੁਸਾਂ ਵੇਖੀ ਏ। ਇੱਥੇ ਦਿਲਜੀਤ ਤੇ ਅਮਿਤਾਭ ਬੱਚਨ ਨੂੰ ਲੈ ਕੇ ਜਿਹੜੀ ਕੰਟਰੋਵਰਸੀ ਸ਼ੁਰੂ ਹੋਈ ਦੀ ਏ, ਉਹਦੇ ਬਾਰੇ ਵਿੱਚ ਇਹਨਾਂ ਨੇ ਗੱਲ ਕੀਤੀ ਏ ਕਿ ਲਾਈਕ ਇੱਥੇ ਬਹੁਤ ਸਾਰੇ ਜਿਹੜੇ ਵਿਰੋਧੀ ਨੇ, ਜਿਨ੍ਹਾਂ ਨੇ ਕਿਹਾ ਕਿ ਦਿਲਜੀਤ ਨੇ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਕਿਉਂ ਲਾਇਆ? ਤੇ ਉਹਨਾਂ ਦਾ ਕਹਿਣਾ ਹੈ ਕਿ ਅਮਿਤਾਭ ਬੱਚਨ ਜਿਹੜਾ ਹੈ, ਸਿੱਖਾਂ ਦੇ ਕਤਲੇ-ਆਮ ਦੇ ਵਿੱਚ ਉਹਦਾ ਹੱਥ ਹੈ, ਉਹਦੀ ਸਪੋਰਟ ਹੈ, ਉਹਦਾ ਯੋਗਦਾਨ ਹੈ, ਠੀਕ ਹੈ। ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਕਿਹਾ ਜਾਂਦੀਆਂ ਪਈਆਂ ਨੇ, ਜਿਹੜੇ ਵਿਰੋਧ ਕਰਦੇ ਪਏ ਨੇ। ਤੇ ਨਾਲ ਹੀ ਇੱਕ ਗਰੁੱਪ ਹੈ ਜਿਹੜਾ Diljit Dosanjh ਨੂੰ ਸਪੋਰਟ ਕਰਦਾ ਪਿਆ, ਤੇ ਉਹਨਾਂ ਦਾ ਕਹਿਣਾ ਹੈ ਕਿ Diljit Dosanjh ਨੇ ਅਮਿਤਾਭ ਬੱਚਨ ਦੇ ਪੈਰਾਂ ਨੂੰ ਇਸ ਲਈ ਹੱਥ ਲਾਇਆ ਕਿਉਂਕਿ ਉਹਨਾਂ ਨੂੰ ਪਿਤਾ ਸਮਾਨ ਸਮਝਦਾ ਹੈ, ਠੀਕ ਹੈ, ਬਾਪ ਦੀ ਉਮਰ ਦੇ ਨੇ, ਠੀਕ ਹੈ, ਤੇ ਇਸ ਕਰਕੇ ਉਹਨਾਂ ਨੇ ਉਹਨਾਂ ਦੇ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਾਇਆ ਰਿਸਪੈਕਟ ਦੇ ਤੌਰ ਤੇ, ਠੀਕ ਹੈ। ਤੇ ਇੱਥੇ ਮੈਂ ਇਹਨਾਂ ਦੀ ਗੱਲ ਨਾਲ ਬਿਲਕੁਲ ਸਹਿਮਤ ਕਰਾਂਗੀ। ਕਿਸੇ ਦੀ ਨੀਅਤ ਕੀ ਹੈ, ਉਹਦੇ ਦਿਲ ਵਿੱਚ ਕੀ ਹੈ, ਉਹ ਕਿਸੇ ਦੇ ਬਾਰੇ 'ਚ ਕੀ ਸੋਚਦਾ ਹੈ, ਠੀਕ ਹੈ, ਉਹਦੇ ਦਿਲ ਵਿੱਚ ਕੀ ਚੱਲਦਾ ਪਿਆ, ਇਹ ਚੀਜ਼ ਜਿਹੜੀ ਅਸੀਂ ਰੱਬ ਤੇ ਛੱਡਨੇ ਆ। ਤੇ ਦਿਲਜੀਤ ਦੇ ਬਾਰੇ 'ਚ ਗੱਲ ਕਰੀਏ ਤੇ ਦਿਲਜੀਤ ਸਾਡਾ ਹੀਰੋ ਹੈ, ਪੰਜਾਬ ਦਾ ਹੀਰੋ ਹੈ। ਤੇ ਦਿਲਜੀਤ ਨੇ ਇਹੋ ਇਹੋ ਜਿਹੇ ਰਿਕਾਰਡ ਬਣਾਏ ਨੇ ਜਿਹੜਾ ਕੋਈ ਇੰਡੀਆ ਦੇ ਵਿੱਚ ਅਜੇ ਤੱਕ ਨਹੀਂ ਬਣਾ ਸਕਿਆ। ਤੇ ਦਿਲਜੀਤ ਨੇ ਨੋ ਡਾਊਟ ਪੰਜਾਬ ਦੀ ਮਾਨ ਸਨਮਾਨ ਨੂੰ ਬਹੁਤ ਵਧਾਇਆ, ਪੂਰੀ ਦੁਨੀਆ 'ਚ ਦੱਸਿਆ ਕਿ ਸਿੱਖ ਕਮਿਊਨਿਟੀ ਕਿੰਨੀ ਟੈਲੈਂਟਡ ਹੈ, ਹਰ ਥਾਂ 'ਤੇ ਰਿਕਾਰਡ ਬਣਾਏ ਨੇ। ਤੇ ਬਿਲਕੁਲ ਮੈਂ ਇਹਨਾਂ ਦੀ ਗੱਲਾਂ ਨਾਲ ਸਹਿਮਤ ਕਰਾਂਗੀ। ਤੇ ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ, ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।